ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੁਣ ਫੇਰ ਆ ਗਈ ਹੈ ਸੇਲ ਤੇ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰਵਾ ਲਓ ਜੀ। ਇਹ ਸਾਰੇ ਸੂਟ ਜਿਹੜੇ ਆ ਅੱਠ ਸੌ ਦੇ ਤਿੰਨ ਸੂਟ ਰਹਿਣਗੇ ਜੀ। ਤੁਹਾਨੂੰ ਇੱਕ ਸੂਟ ਜਿਹੜਾ ਆ ਉਹ ਦੋ ਸੌ ਛਿਆਹਠ ਦੇ ਲਾਗੇ ਮਿਲੇਗਾ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਹ ਸਿੰਗਲ ਸੂਟ ਜਿਹੜਾ ਹੈ ਬੁੱਕ ਨਹੀਂ ਹੋਣਾ ਜੀ, ਤੁਹਾਨੂੰ ਤਿੰਨ ਸੂਟ ਬੁੱਕ ਕਰਵਾਉਣੇ ਪੈਣੇ ਆ, ਅੱਠ ਸੌ ਦੇ ਤਿੰਨ ਸੂਟ। ਕੋਈ ਵੀ ਇਹਦੇ ਵਿੱਚੋਂ ਜਿਹੜਾ ਸਕਰੀਨਸ਼ਾਟ ਲੈ ਕੇ ਜਿਹੜਾ ਤੁਸੀਂ ਆਪਣੇ ਆਰਡਰ ਬੁੱਕ ਕਰਵਾ ਸਕਦੇ ਹੋ ਅਲੱਗ-ਅਲੱਗ ਸੂਟਾਂ ਦੇ। ਤੇ ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ ਨਿਕਲ ਰਿਹਾ ਹੈ ਸੂਟ। ਹੁਣ ਸੇਲਿੰਗ ਪ੍ਰਾਈਸ ਚੱਲਣ ਡੇ ਹੈ ਜੀ। ਰੋਜ਼ ਦੀ ਰੋਜ਼ ਵੀਡੀਓ ਚੈੱਕ ਕਰ ਲਿਆ ਕਰੋ ਜੀ। ਸੇਲ ਪ੍ਰਾਈਸ ਵਾਲੇ ਸੂਟ ਜਿਹੜੇ ਡੇਲੀ ਆਇਆ ਕਰਨਗੇ। ਜਦੋਂ ਵੀ ਮੈਨੂੰ ਸੂਟ ਜਿਹੜੇ ਆ ਸੇਲ ਵਾਲੇ ਕੱਢਣੇ ਹੁੰਦੇ ਆ, ਮੈਂ ਤੁਹਾਨੂੰ ਡੇਲੀ ਵੀਡੀਓ ਪਾ ਦਿਆ ਕਰਾਂਗੀ ਜੀ। ਤੇ ਚੈੱਕ ਕਰੋ ਜੀ, ਬਹੁਤ ਹੀ ਵਧੀਆ ਯੂਨਿਕ ਪ੍ਰਿੰਟ ਨੇ। ਇਹ ਫੈਬਰਿਕ ਜਿਹੜਾ ਆ ਮਸਲੀਨ ਕਾਟਨ ਰਹੇਗਾ, ਢਾਈ ਮੀਟਰ ਬਾਟਮ ਰਹੇਗੀ, ਢਾਈ ਮੀਟਰ ਜਿਹੜੀ ਆ ਇਹ ਸ਼ਰਟ ਰਹੇਗੀ। ਬਹੁਤ ਹੀ ਵਧੀਆ ਫੈਬਰਿਕ ਹੈ, ਕਲਰਸ ਵੀ ਬੜੀ ਯੂਨਿਕ ਹੈ ਸਾਰਿਆਂ ਦੇ ਨਾਲ ਜਿਹੜੀ ਹੈ ਢਾਈ ਢਾਈ ਮੀਟਰ ਦਾ ਕੱਟ ਰਹੇਗਾ। ਆਪਣੇ ਅਲੱਗ-ਅਲੱਗ ਜਿਹੜੀ ਹੈ ਪਿਕਸ ਤੁਸੀਂ ਸੈਂਡ ਕਰ ਦੇਣੀ ਹੈ। ਜਿਹੜੇ ਵੀ ਤੁਹਾਨੂੰ ਤਿੰਨ ਸੂਟ ਪਸੰਦ ਆ ਇਹਨਾਂ ਵਿੱਚੋਂ, ਤੇ ਉਹਨਾਂ ਦੇ ਤਿੰਨ ਸੂਟਾਂ ਦੀ ਜਿਹੜੀ ਹੈ ਮੈਨੂੰ ਫੋਟੋ ਪਾ ਦੇਣੀ ਹੈ ਮੇਰੇ WhatsApp number ਤੇ, ਜਿਹੜਾ ਸਕਰੀਨ ਦੇ ਉੱਤੇ ਦਿੱਤਾ ਹੋਇਆ ਆ। ਤੇ ਉਹ ਜਿਹੜਾ ਤੁਸੀਂ ਅੱਠ ਸੌ ਦੇ ਤਿੰਨ ਸੂਟ ਤੁਹਾਡੇ ਘਰੇ ਤੁਹਾਨੂੰ ਪਹੁੰਚ ਜਾਣਗੇ ਜੀ। ਆਹ ਵਾਲੇ ਸੂਟ ਜਿਹੜੇ ਆ ਤੁਹਾਨੂੰ, ਇਹ ਐਕਸਪੋਰਟ ਕਾਟਨ ਹੈ, ਬਹੁਤ ਹੀ ਵਧੀਆ ਜਿਹੜੀ ਹੈ ਕਾਟਨ ਆ। ਚੈੱਕ ਕਰੋ ਜੀ, ਇਹ ਸਾਢੇ ਛੇ ਸੌ ਵਾਲਾ ਸੂਟ ਹੀ ਜਿਹੜਾ ਹੁਣ ਤੁਹਾਨੂੰ ਸਾਢੇ ਪੰਜ ਸੌ ਚ ਮਿਲਣ ਜਾ ਰਿਹਾ ਆ। ਸ਼ਿਪਿੰਗ ਫ੍ਰੀ ਰਹੇਗੀ ਇਹਦੀ ਵੀ। ਬਹੁਤ ਹੀ ਵਧੀਆ ਪ੍ਰਾਈਸ ਦੇ ਵਿੱਚ ਇਹ ਵੀ ਸੂਟ ਨਿਕਲ ਰਿਹਾ ਜੀ। ਫਟਾਫਟ ਆਪਣੇ ਆਰਡਰ ਦੇ ਦਿਓ ਤੇ ਆਪਣੀ ਬੁਕਿੰਗ ਜਿਹੜੀ ਹੈ ਬੁੱਕ ਕਰਵਾ ਲਓ ਇਹਨਾਂ ਦੀ। ਦੋ ਸੂਟ ਦੀ ਜਿਹੜੀ ਹੈ ਤੁਸੀਂ, ਸੌਰੀ, ਇੱਕ ਸੂਟ ਦੀ ਜਿਹੜੀ ਤੁਸੀਂ ਇਹਦੇ ਵਿੱਚੋਂ ਸਕਰੀਨਸ਼ਾਟ ਭੇਜਣੀ ਹੈ ਕੋਈ ਵੀ। ਸਾਢੇ ਪੰਜ ਸੌ ਦਾ ਇੱਕ ਸੂਟ ਰਹੇਗਾ ਜੀ। ਇਹ ਸਾਢੇ ਛੇ ਸੌ ਦਾ ਪ੍ਰਾਈਸ ਸੀ, ਹੁਣ ਤੁਹਾਨੂੰ ਸੌ ਲੈਸ ਇਹਦੇ ਵਿੱਚੋਂ ਜਿਹੜਾ ਆ ਪੰਜ ਸੌ ਦਾ ਇੱਕ ਸੂਟ ਮਿਲੇਗਾ। ਕੋਈ ਵੀ ਤੁਸੀਂ ਜਿਹੜਾ ਇਹਦੇ ਵਿੱਚੋਂ ਸੂਟ ਚੂਜ਼ ਕਰਕੇ ਸਕਰੀਨਸ਼ਾਟ ਪਾ ਦਿਓ ਜੀ। ਇਹ ਨੈਕਸਟ ਸੂਟ ਜਿਹੜੇ ਆ, ਇਹਨਾਂ ਵਿੱਚੋਂ ਤੁਹਾਨੂੰ ਦੋ ਸੂਟ ਤੁਸੀਂ ਸਿਲੈਕਟ ਕਰਨੇ ਆ। ਇਹ ਪੰਜ ਮੀਟਰ ਦਾ ਕੱਟ ਰਹੇਗਾ, ਇਹ ਵੀ ਕਾਟਨ ਰਹੇਗਾ ਫੈਬਰਿਕ। ਔਰ ਇਹਨਾਂ ਵਿੱਚ ਵੀ ਤੁਸੀਂ ਕੋਈ ਵੀ ਜਿਹੜੇ ਆ ਦੋ ਸੂਟ ਜਿਹੜੇ ਸਿਲੈਕਟ ਕਰਕੇ ਮੈਨੂੰ ਪਾ ਦੇਣੇ ਆ। ਇਹਨਾਂ ਦਾ ਜਿਹੜਾ ਪ੍ਰਾਈਸ ਰਹੇਗਾ ਜੀ, ਪ੍ਰਾਈਸ ਰਹੇਗਾ ਜੀ ਪੰਜ ਸੌ ਦੇ ਦੋ ਸੂਟ। ਇਹ ਵੀ ਬਹੁਤ ਹੀ ਵਧੀਆ ਜਿਹੜੀ ਹੈ ਸੇਲ ਪ੍ਰਾਈਸ ਚੱਲ ਰਿਹਾ, ਇਹਦਾ ਵੀ ਬਹੁਤ ਹੀ ਵਧੀਆ ਆਫਰ 'ਚ ਹੈ। ਇਹ ਵੀ ਕਿਸੇ ਨੂੰ ਪਸੰਦ ਆਉਂਦੇ ਤੇ ਤੁਸੀਂ ਦੋ ਸੂਟਾਂ ਦੀ ਜਿਹੜੀ ਹੈ ਸਕਰੀਨਸ਼ਾਟ ਲੈਣੀ ਹੈ ਇਹਦੇ ਵਿੱਚੋਂ। ਇਹਨਾਂ ਦੇ ਜਿਹੜੇ ਸਕਰੀਨਸ਼ਾਟ ਭੇਜ ਕੇ ਤੁਸੀਂ ਮੇਰੇ ਨੰਬਰ ਤੇ ਆਪਣਾ ਆਰਡਰ ਬੁੱਕ ਕਰਵਾ ਲੈਣਾ ਆ। ਤੇ ਇਹਨਾਂ ਦਾ ਪ੍ਰਾਈਸ ਵੀ ਜਿਹੜਾ ਆ ਪੰਜ ਸੌ ਦੇ ਦੋ ਸੂਟ ਆਣਗੇ ਜੀ। ਪੰਜ ਮੀਟਰ ਦਾ ਕੱਟ ਰਹੇਗਾ ਤੇ ਕਾਟਨ ਜਿਹੜਾ ਫੈਬਰਿਕ ਰਹੇਗਾ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਸੂਟ ਆਣਗੇ ਜੀ। ਕਿਸੇ ਦੀ ਵੀ ਜਿਹੜੀ ਫੈਬਰਿਕ ਬਿਲਕੁਲ ਵੀ ਕੋਈ ਮਾੜੀ ਨਹੀਂ ਆਏਗੀ ਜੀ। ਬਹੁਤ ਹੀ ਵਧੀਆ ਇਹਦਾ ਫੈਬਰਿਕ ਰਹੇਗਾ।
ਇਹ ਵੀ ਬਹੁਤ ਸੋਹਣਾ ਸੇਲ ਪ੍ਰਾਈਸ ਚੱਲ ਰਿਹਾ ਜੀ। ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰਵਾ ਲਓ। ਤੁਹਾਡੇ ਘਰੇ ਬੈਠੇ ਜਿਹੜੇ ਆ ਨੰਬਰ ਤੇ ਤੁਹਾਨੂੰ ਸੂਟ ਮਿਲ ਜਾਣਗੇ। Thank you so much.